ਉਹ ਨਾਲ ਕੋਈ ਨਹੀਂ ਮੇਰਾ ਭਰਾ ਦੇ। ਨਾ ਕੋਈ ਧਮਕੀ ਨਹੀਂ ਆਈ, ਨਾ ਇਹਨੂੰ ਆਈ ਨਾ ਮੈਨੂੰ ਆਈ। ਅਸੀਂ ਇਕੱਠੇ ਰਹਿੰਦੇ, ਸਾਡੇ ਇਕੱਠੇ ਕੇਸ ਚੱਲਦੇ ਆ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਉੱਥੇ ਇਕੱਠੇ ਹੋਣਾ ਸੀ ਅਜੇ ਗੋਇੰਦਵਾਲ।
ਅੱਛਾ,
ਇਹਨੂੰ ਤੇ ਇੱਥੇ ਵਿਚਾਰੇ ਨੂੰ ਫਾਟਕ ਤੇ ਘੇਰ ਲਿਆ ਵਾ, ਇਹਨੂੰ ਫਾਟਕ ਤੇ ਘੇਰ ਲਿਆ ਵਿਚਾਰੇ ਨੂੰ।
ਕੀ ਦੱਸਦੇ ਫਾਟਕ ਬੰਦ ਹੀ
ਉਹ ਹੁਣ ਦੱਸਣ ਚੱਲ ਗਏ ਉੱਥੇ ਵੀ ਉਹ ਤਰੀਕੋਂ ਵੀ ਦੱਸਣਗੇ ਉੱਥੇ ਤੇ ਫੇਰ ਹੀ ਉਹਨਾਂ ਆਖਣਾ ਜਾਣ ਕੇ ਤਰੀਕੇ ਨਹੀਂ ਆਏ। ਉਹਨੂੰ ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਏਦਾਂ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਏ ਆ।
ਤੇ ਤਰੀਕ ਕਾਹਦੀ ਪੈਂਦੀ?
ਨੌਜਵਾਨ ਆਪ ਆਗੂ gopi chola ਦਾ ਅਣਪਛਾਤਿਆਂ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਦੱਸਦੀ ਕਿ ਤਰਨਤਾਰਨ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਇਸ ਵਾਰਦਾਤ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ ਤੇ ਰੇਲਵੇ ਫਾਟਕਾਂ ਦੇ ਨੇੜੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੱਡੀ ਸਵਾਰ ਨੌਜਵਾਨ ਆਪ ਆਗੂ gopi chola ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਰਿਸ਼ਤੇਦਾਰਾਂ ਤੇ ਦੋਸਤਾਂ ਨੇ ਦੱਸਿਆ ਕਿ ਅੱਜ gopi chola ਤਰੀਕ ਦੇ ਉੱਤੇ ਕਪੂਰਥਲਾ ਚੱਲਿਆ ਸੀ, ਪਰ ਜਿਵੇਂ ਹੀ ਉਹ ਰੇਲਵੇ ਫਾਟਕ ਨੇੜੇ ਪਹੁੰਚਿਆ ਤਾਂ ਉਸ ਦੀ ਗੱਡੀ ਨੂੰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਰੋਕਿਆ ਗਿਆ ਤੇ ਉਸ ਦੇ ਉੱਤੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਗਈ, ਜਿਸ ਤੋਂ ਬਾਅਦ ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ।
ਨਹੀਂ, ਨਾਂ ਕੀ ਤੁਹਾਡਾ?
ਹਰਜਿੰਦਰ ਕੌਰ।
ਤੇ ਇਹ ਕੀ ਹੈ ਕਿ ਕਿੱਥੇ ਚੱਲੇ ਸੀ ਇਹ?
ਇਹ ਤਰੀਕੇ ਚੱਲੇ ਕਪੂਰਥਲੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਇਕੱਠੇ ਜਾਂਦੇ ਤਰੀਕੇ।
ਕੌਣ ਕੌਣ ਜਾਂਦਾ ਜੀ?
ਬੇਟਾ ਮੇਰਾ ਨਾਲ ਜਾਂਦਾ ਤਰੀਕੇ।
ਕੀ ਨਾਮ ਬੇਟੇ ਦਾ?
ਬੇਟੇ ਦਾ ਨਾਂ ਨਿਸ਼ਾਨ ਸਿੰਘ ਆ।
ਬੇਟਾ ਵੀ ਨਾਲ ਸੀ ਅੱਜ?
ਉੱਥੇ ਇਕੱਠੇ ਹੋਣਾ ਸੀ ਅਜੇ ਗੋਇੰਦਵਾਲ।
ਅੱਛਾ,
ਇਹਨੂੰ ਤੇ ਇੱਥੇ ਵਿਚਾਰੇ ਨੂੰ ਫਾਟਕ ਤੇ ਘੇਰ ਲਿਆ ਵਾ, ਇਹਨੂੰ ਫਾਟਕ ਤੇ ਘੇਰ ਲਿਆ ਵਿਚਾਰੇ ਨੂੰ।
ਕੀ ਦੱਸਦੇ ਫਾਟਕ ਬੰਦ ਹੀ
ਉਹ ਹੁਣ ਦੱਸਣ ਚੱਲ ਗਏ ਉੱਥੇ ਵੀ ਉਹ ਤਰੀਕੋਂ ਵੀ ਦੱਸਣਗੇ ਉੱਥੇ ਤੇ ਫੇਰ ਹੀ ਉਹਨਾਂ ਆਖਣਾ ਜਾਣ ਕੇ ਤਰੀਕੇ ਨਹੀਂ ਆਏ। ਉਹਨੂੰ ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਏਦਾਂ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਏ ਆ।
ਤੇ ਤਰੀਕ ਕਾਹਦੀ ਪੈਂਦੀ? ਤਰੀਕ ਕਾਹਦੀ ਪੈਂਦੀ ਸੀ?
ਤਰੀਕ ਉਦੋਂ ਦਾ ਬ੍ਰਹਮਪੁਰੀਏ ਨੇ ਇਹਨਾਂ ਤੇ ਕੇਸ ਪਾਇਆ, 7 ਸਾਲ ਹੋ ਗਏ ਤਰੀਕੇ ਜਾਂਦਿਆਂ ਨੂੰ, ਕਿਸੇ ਨੂੰ ਭੇਤ ਹੋਊਗਾ।
ਤੇ ਕਿੱਥੋਂ ਦਾ ਮੁੰਡਾ ਹੈ?
ਇਹ gopi ਚੋਲੇ ਦਾ ਵਾ। ਹੋਰ ਨਹੀਂ ਮੈਨੂੰ ਪਤਾ ਵੀਰੋ ਕੋਈ ਵੀ, ਮੈਂ ਤੇ ਵੇਖਣਾ ਹੀ ਮੇਰੇ ਕੋਲ ਰਿਹਾ ਨਹੀਂ।
ਲੱਗਦਾ ਹੈ ਤੁਹਾਡਾ ਜਿਹਦੀ ਡੈਥ ਹੋਈ?
ਮੇਰਾ ਦੋਸਤ ਹੀ ਐ, ਭਰਾਵਾਂ ਵਾਂਗੂ ਰਹਿੰਦੇ, ਭਰਾ ਹੀ ਆ ਇਕੱਠੇ। ਬ੍ਰਦਰ ਆ ਸਗਾ ਵਿਛਾਨਾ ਵੇ ਨਿਸ਼ਾਨਿਆ।
ਅੱਛਾ, ਨਹੀਂ ਤੁਸੀਂ ਤਰੀਕੇ।
ਤੇ ਅਸੀਂ ਇਹ ਗੁਰਦੁਆਰੇ ਮੱਥਾ ਟੇਕ ਕੇ ਉੱਥੋਂ ਗੁਰਦੁਆਰੇ ਮੈਂ ਉਤਰ ਗਿਆ ਤੇ ਮੈਂ ਉੱਥੇ ਆ ਗੁਰਦੁਆਰੇ ਹੀ ਪਹਿਲਾਂ ਹੀ। ਤੇ ਮਾਤਾ ਜੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਗੋਪੀ ਕਿੱਧਰ ਕੀ ਕਿੱਥੇ ਗਿਆ ਵਾ? ਆਂਦੀ ਉਹ ਤਰੀਕ ਤੇ ਗਿਆ, ਰੋਟੀ ਪਾਣੀ ਖਾ ਕੇ ਗਿਆ ਵਾ। ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਕੁ ਚਿਰ ਨੂੰ ਆਉਣਾ ਸੀ, ਕਿੱਥੇ ਆ? ਤੇ ਆਂਦਾ ਤੂੰ ਤਿਆਰ ਹੁੰਦਾ? ਮੈਂ ਤਿਆਰ ਆ ਜਾ। ਤੇ ਬਾਕੀ ਬਾਅਦ ਇੰਨੀ ਗੱਲ ਹੋਈ ਆ, ਗੋਲੀਆਂ ਮਾਰਤੀਆਂ। ਮੈਂ ਫੋਨ ਕੀਤਾ ਵੀ ਗੋਲੀਆਂ ਮਾਰਤੀਆਂ ਗੋਪੀ ਦੇ ਮਾਤਾ, ਕਿਸੇ ਨੇ ਕੀ ਪਤਾ ਲੱਗਾ ਕਿੱਦਾਂ ਘਰੋਂ ਗਿਆ? ਆਂਦੀ ਰੋਟੀ ਖਾ ਕੇ ਗੁਰਦੁਆਰੇ ਗਿਆ ਤੇ ਮੱਥਾ ਟੇਕ, ਮੈਂ ਮੱਥਾ ਟੇਕ ਕੇ ਗਿਆ ਗੁਰਦੁਆਰੇ।
ਇਹਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ ਹੋਵੇ?
ਉਹ ਰੰਜਿਸ਼ ਤੇ ਚਲੋ ਮਾੜਾ ਮੋਟਾ ਲੜਾਈ ਝਗੜਾ ਹੁੰਦਾ ਹੀ ਆ, ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ, ਕੋਈ ਲੜਾਈ ਝਗੜਾ ਕਾਲਜਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ, ਕੋਈ ਨਿੱਜੀ ਕੋਈ ਹੈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ। ਤੇ ਲੜਾਈ ਝਗੜੇ ਮਾੜੇ ਮੋੜ ਹੁੰਦੇ ਆ ਬੰਦਿਆਂ ਦੇ, ਆਮ ਪਿੰਡਾਂ 'ਚ ਹੋ ਜਾਂਦੇ ਆ, ਥੋੜਾ ਵੀ ਕੁੜੀਆ ਬੰਦਾ ਜਾਨੋਂ ਹੀ ਮਾਰ ਦੇਣਾ।
ਤੁਹਾਨੂੰ ਕੀ ਲੱਗਦਾ ਵੀ ਕਿੱਦਾਂ, ਕਿਉਂ ਕਤਲ?
ਇਹ ਹੁਣ ਪਤਾ ਹੀ ਨਹੀਂ, ਹੁਣ ਕਾਨੂੰਨੀ ਕਾਰਵਾਈ ਪੁਲਿਸ ਵੇਖੂਗੀ ਹੁਣ ਕੀ ਗਾੜੀ ਕੈਮਰਾ ਕੁਮਰਾ ਨਾਲ ਜੋ ਵੀ ਕਿੱਦਾਂ ਤੁਹਾਨੂੰ ਪਤਾ ਕਰਨਗੇ।
ਕੋਈ ਧਮਕੀ ਧਮਕੀ ਨਹੀਂ ਹੁੰਦੀ ਸੀ ਪਹਿਲਾਂ ਕੋਈ?
ਨਾ ਕੋਈ ਧਮਕੀ ਨਹੀਂ ਆਈ, ਨਾ ਇਹਨੂੰ ਆਈ ਨਾ ਮੈਨੂੰ ਆਈ। ਅਸੀਂ ਇਕੱਠੇ ਰਹਿੰਦੇ, ਸਾਡੇ ਇਕੱਠੇ ਕੇਸ ਚੱਲਦੇ ਆ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਕੇਸ ਕਾਹਦਾ ਸੀ ਇਹ?
ਇਹ ਕੇਸ ਹੁਣ 307 ਦਾ ਸੁਲਤਾਨਪੁਰ ਝਗੜਾ ਹੋਇਆ ਜਿਹੜਾ ਉਦੋਂ ਗੋਲੀ ਗੋਲੀ ਚੱਲੀ, ਉਹਦੇ ਵਿੱਚ ਤਰੀਕ ਤੇ ਚੱਲਿਆ ਸੀ।
ਅੱਛਾ ਜੀ।
ਇਹ ਇਕੱਲੇ ਜਾ ਰਹੇ ਸੀ ਜੀ?
ਇਹ ਇਕੱਲੇ ਜਾਂਦਾ, ਇਹ ਖੇਤੀਬਾੜੀ ਕਰਦਾ ਸੀ।
ਕੀ ਕੰਮ ਕਰਦਾ ਸੀ ਇਹ ਮੁੰਡਾ? ਅੱਛਾ ਜੀ।
ਹਾਂ, ਪ੍ਰੋਪਰਟੀ ਡੀਲਰ ਦਾ ਕਰਦਾ ਸੀ ਨਾਲ, ਆਮ ਪਾਰਟੀ ਦੇ MLA ਦੇ ਨਾਲ ਹੀ ਪੱਕਾ ਰਹਿੰਦਾ ਸੀ ਲਾਲਪੁਰ ਨਾਲ।
ਉਧਰ ਇਸ ਮਾਮਲੇ 'ਚ ਪੁਲਿਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਅਣਪਛਾਤੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੈ। ਨੌਜਵਾਨ ਆਪ ਆਗੂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਕਰੀਬ ਅਣਪਛਾਤੇ ਵਿਅਕਤੀਆਂ ਦੇ ਵੱਲੋਂ 5 ਫਾਇਰ ਕੀਤੇ ਗਏ ਨੇ ਤੇ ਬਰੀਕੀ ਦੇ ਨਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
9:15 ਵਜੇ ਦੇ ਕਰੀਬ ਦਾ ਵਾਕਿਆ ਹੈਗਾ ਇਹ। ਇਹ ਤਰਨ ਤਾਰਨ ਤੋਂ ਆ ਰਹੇ ਸੀ ਕਿ ਸ਼ਾਇਦ ਉੱਥੋਂ ਪਿੱਛੋਂ ਹੀ ਕੋਈ ਤਿੰਨ ਸਵਿਫਟ ਕਾਰ 'ਚ ਨੌਜਵਾਨ ਮੁੰਡੇ ਲੱਗੇ ਸੀ। ਜਦੋਂ ਫਾਟਕ ਬੰਦ ਹੋ ਜਾਂਦਾ, ਉਹ ਉਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਦੇ ਸ਼ਾਰਟ ਡੈਡ ਕਰਕੇ ਉਹ ਤੋਂ ਪਿੱਛੋਂ ਹੀ ਭੱਜ ਜਾਂਦੇ ਆ। ਤੇ ਕਈ ਇਹਦੇ 'ਚ ਥਿਊਰੀਆਂ ਸਾਹਮਣੇ ਆਈਆਂ, ਅਸੀਂ ਵਰਕਆਊਟ ਕਰ ਰਹੇ ਹਾਂ। ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ।
ਸਰ, ਕੋਈ ਪਹਿਲਾਂ ਕੋਈ ਧਮਕੀ ਧਮਕੀ ਦਾ ਕੋਈ ਕੇਸ ਤਾਂ ਨਹੀਂ ਲੱਗਦਾ ਕੋਈ?
ਨਹੀਂ, ਇਹਨਾਂ ਦੇ ਆਪ ਤੇ ਵੀ ਪਰਚੇ ਪੁਰਚੇ ਦਰਜ ਸੀਗੇ, ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ 'ਚ ਕੋਈ ਰਾਈਵਲਰੀ ਹੈ ਜਾਂ ਕੀ ਹੈ, ਉਸ ਕਈ ਹੈਗੀਆਂ ਅਜੇ ਵਰਕਆਊਟ ਕਰ ਰਹੇ।
ਇਹ ਅਸੀਂ ਤਾਂ ਕਿੰਨੀਆਂ ਗੋਲੀਆਂ ਮਾਰੀਆਂ ਜੀ?
ਐਗਜ਼ੈਕਟ ਮੇਰੇ ਖਿਆਲ ਤਿੰਨ, ਕਿੰਨੇ ਫਾਇਰ ਹੋਏ ਸੀ? ਪੰਜ ਫਾਇਰ ਹੋਏ।
ਦੱਸਦੀ ਕਿ ਇਸ ਵਾਰਦਾਤ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚੀ। ਉਹਨਾਂ ਦੇ ਵੱਲੋਂ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਹਮਲਾਵਰਾਂ ਨੂੰ ਕਾਬੂ ਕਰ ਲਿਆ ਜਾਵੇਗਾ ਤੇ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਰਨਤਾਰਨ ਤੋਂ ਪਵਨ ਕੁਮਾਰ, punjabi lok channel.